ਮਾਵਾਂ, ਭੈਣਾਂ, ਬਜ਼ੁਰਗੋ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਇੰਨੀ ਗਰਮੀ 'ਚ ਵੀ ਇੱਥੇ ਆਪਣੇ ਘਰਾਂ 'ਚੋਂ ਨਿਕਲ ਕੇ ਆਏ ਹੋ, ਜਿੱਥੇ ਪੱਖੇ ਬਿਨਾਂ ਬੈਠਿਆ ਨਹੀਂ ਜਾਂਦਾ, ਤੁਸੀਂ ਆਰਾਮ ਨਾਲ ਬੈਠੇ ਹੋ, ਗੱਲ ਸੁਣ ਰਹੇ ਹੋ। ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਜੀ ਸਾਰਿਆਂ ਦਾ ਇੱਥੇ ਆਉਣ ਤੇ। ਤੁਹਾਨੂੰ ਸਭ ਨੂੰ ਪਤਾ ਹੈ ਕਿ ਆਉਣ ਵਾਲੀ ਇੱਕ ਤਰੀਕ ਨੂੰ ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ, ਤੇ ਸਾਡੀ ਉਮੀਦ ਹੈ, ਸਾਡੀ ਆਸ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਜਿਤਾਓਗੇ, ਝਾੜੂ ਦੇ ਬਟਨ ਤੇ ਮੋਹਰ ਲਾਓਗੇ ਤੇ ਵੋਟਾਂ ਪਾਓਗੇ। ਜੇ ਆਪਾਂ ਗੱਲ ਕਰ ਲਈਏ ਕਿ ਆਮ ਆਦਮੀ ਪਾਰਟੀ ਨੇ ਮਗਰਲੇ ਦੋ ਸਾਲਾਂ 'ਚ ਧੂਰੀ 'ਚ ਕੀ ਕਰਿਆ, ਪੰਜਾਬ 'ਚ ਤਾਂ ਬਹੁਤ ਕੰਮ ਹੋਏ ਨੇ, ਪਰ ਧੂਰੀ 'ਚ ਜਿਹੜੇ ਜਿਹੜੇ ਕੰਮ ਹੋਏ ਨੇ, ਆਪਾਂ ਉਹਨਾਂ ਬਾਰੇ ਇੱਕ ਵਾਰੀ ਜੇ ਸੋਚੀਏ ਤੇ ਪਹਿਲਾ ਮੁੱਦਾ ਸੀਗਾ ਜਿਹੜਾ ਟੋਲ ਹੈ। ਟੋਲ ਇੰਨਾ ਇੰਨਾ ਰੁਪਈਆ ਤੁਹਾਤੋਂ ਲੈ ਰਿਹਾ ਸੀ ਰੋਜ਼ ਦਾ। ਜੇ ਤੁਸੀਂ ਸੰਗਰੂਰ ਜਾਣਾ ਤਾਂ ਵੀ ਪੈਸੇ, ਜੇ ਵਾਪਸ ਆਉਣਾ ਤਾਂ ਵੀ ਪੈਸੇ। ਪਹਿਲੀਆਂ ਜੋ ਟੋਲ ਚੁਕਾਇਆ ਮਾਨ ਸਾਹਿਬ ਨੇ, ਕਿ ਇਹ ਤਾਂ ਜਿਹੜੀ ਲੋਕਾਂ ਦੀ ਹੱਕ ਸੱਚ ਦੀ ਕਮਾਈ ਹੈ, ਉਹ ਵੀ ਖੋਹ ਖੋਹ ਖਾਈ ਜਾਂਦੇ ਨੇ। ਔਰ ਟੋਲ ਦਾ ਟਾਈਮ ਪੂਰਾ ਹੋ ਚੁੱਕਿਆ ਸੀ, ਪੁਰਾਣੀਆਂ ਸਰਕਾਰਾਂ ਨੇ ਉਹਨਾਂ ਨਾਲ ਲੈ ਲੈ ਦੇ ਕਰਕੇ ਉਹ ਫਿਰ ਵੀ ਚਲਾਈ ਜਾਂਦੇ ਸੀ, ਸੋ ਉਹ ਟੋਲ ਬੰਦ ਕਰਾਇਆ। ਦੂਜਾ ਮਸਲਾ ਸੀਗਾ ਕਿ ਸੂਆ ਢਕਣਾ ਜੀ। ਹਮੇਸ਼ਾ ਆ ਕੇ ਸੁਣੀਦਾ ਸੀ ਕਿ ਗੰਦਗੀ ਦਾ ਘਰ ਹੈ ਜੀ, ਬਿਮਾਰੀਆਂ ਦਾ ਘਰ ਹੈ, ਸੂਆ ਢੱਕ ਦਿਓ ਜੀ। ਬਹੁਤ ਇੱਥੇ ਲੋਕਾਂ 'ਚ ਬਿਮਾਰੀਆਂ ਫੈਲਦੀਆਂ ਸੀ, ਲੋਕਾਂ ਦੇ ਬੱਚਿਆਂ ਨਾਲ ਵੀ ਬਹੁਤ ਸਾਰੇ ਹਾਦਸੇ ਹੋਏ। ਸੋ ਉਹ ਸੂਆ ਢੱਕਿਆ ਗਿਆ ਤੇਤੀ ਕਰੋੜ ਰੁਪਏ ਦੀ ਲਾਗਤ ਨਾਲ। ਸੋ ਇਹੋ ਜਿਹੇ ਕੰਮ ਜਿਹੜੇ ਹੋਰ ਵੀ ਚੱਲਦੇ ਰਹੇ। ਜੇ ਸਿਵਲ ਹਸਪੀਟਲ ਦੀ ਗੱਲ ਕਰ ਲਈਏ ਤੇ ਬਾਈ ਕਰੋੜ ਰੁਪਏ ਦੀ ਲਾਗਤ ਨਾਲ ਸਿਵਲ ਹਸਪੀਟਲ ਬਣ ਰਿਹਾ, ਜਿਹਦੇ 'ਚ ਫਸਟ ਕਲਾਸ ਡਾਕਟਰਸ ਤੁਹਾਨੂੰ ਮਿਲਣਗੇ, ਹਰ ਤਰ੍ਹਾਂ ਦਾ ਸਪੈਸ਼ਲਿਸਟ ਡਾਕਟਰ ਧੂਰੀ ਆਇਆ ਕਰੂਗਾ। ਸੋ ਧੂਰੀ ਵਾਲਿਆਂ ਦੀ ਖੁਸ਼ਕਿਸਮਤੀ ਹੈ ਕਿ ਤੁਸੀਂ ਇੱਕ ਐਮਐਲਏ ਨਹੀਂ, ਇੱਕ ਮੁੱਖ ਮੰਤਰੀ ਚੁਣ ਲਿਆ, ਜਿਹਨੇ ਤੁਹਾਡੇ ਸ਼ਹਿਰ ਦੀ ਕਾਇਆ ਪਲਟ ਕਰਤੀ। ਮੈਨੂੰ ਲੱਗਦਾ ਸੱਤਰ ਸਾਲ 'ਚ ਕੰਮ ਨਹੀਂ ਹੋਏ ਜਿਹੜੇ ਮਗਰਲੇ ਦੋ ਸਾਲ 'ਚ ਜਿੰਨੀਆਂ ਗ੍ਰਾਂਟਾਂ ਤੁਹਾਡੇ ਧੂਰੀ ਸ਼ਹਿਰ ਨੂੰ ਆ ਗਈਆਂ। ਸੋ ਜੇ ਆਪਾਂ ਇਸੇ ਤਰ੍ਹਾਂ ਜੇ ਸੈਂਟਰ 'ਚ ਵੀ ਆਪਣੇ ਆਪਣੇ ਲੋਕ ਪਹੁੰਚਣਗੇ, ਆਪਣੇ ਇੱਥੋਂ ਚੁਣ ਕੇ ਜਿਹੜੇ ਪਹੁੰਚਣਗੇ, ਉਹਨਾਂ ਨੇ ਵੀ ਉੱਥੋਂ ਫੰਡ ਲੈ ਕੇ ਆਉਣਗੇ, ਸੋ ਆਪਾਂ ਉਹਨਾਂ ਤੋਂ ਵੀ ਇੱਥੇ ਪੈਸਾ ਲਵਾਵਾਂਗੇ। ਜਿਹੜੇ ਵੀ ਕੰਮ ਰਹਿੰਦੇ ਨੇ ਉਹ ਹੋਰ ਹੋਣਗੇ। ਸਾਡੀ ਆਸ ਹੈ, ਸਾਡੀ ਉਮੀਦ ਹੈ ਕਿ ਤੁਸੀਂ ਵੋਟਾਂ ਦੇ ਐਤਕੀ ਢੇਰ ਲਾ ਦੋਗੇ, ਕੋਈ ਪਿੱਛੇ ਨਾ ਹਟਿਓ। ਗਰਮੀ ਬਹੁਤ ਹੈ, ਸਾਨੂੰ ਪਤਾ ਹੈ, ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ, ਪਰ ਸਵੇਰੇ ਸਵੇਰੇ ਜਾ ਕੇ, ਟਾਈਮ ਨਾਲ ਜਾ ਕੇ ਵੋਟ ਜ਼ਰੂਰ ਪਾ ਕੇ ਆਇਓ। ਤੁਹਾਡੀ ਵੋਟ ਤੁਹਾਡੇ ਬੱਚਿਆਂ ਦਾ ਇਤਿਹਾਸ ਬਦਲ ਸਕਦੀ ਹੈ। ਤੁਹਾਡੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ, ਵਧੀਆ ਸੁੱਖ ਸਹੂਲਤਾਂ, ਵਧੀਆ ਸਿਹਤ ਸਹੂਲਤਾਂ ਉਹ ਇੱਕੇ ਸਰਕਾਰ ਦੇ ਸਕਦੀ ਹੈ, ਉਹ ਆਮ ਆਦਮੀ ਪਾਰਟੀ ਦੀ ਸਰਕਾਰ। ਸੋ ਸਾਨੂੰ ਆਸ ਹੈ ਤੁਸੀਂ ਵੋਟਾਂ ਪਾਓਗੇ ਤੇ ਗੁਰਮੀਤ ਸਿੰਘ ਮੀਤ ਹੇਅਰ ਆਪਣੇ ਕੈਂਡੀਡੇਟ ਨੇ, ਉਹਨਾਂ ਨੂੰ ਜਿਤਾਓਗੇ ਤੇ ਮਾਨ ਸਾਹਿਬ ਦਾ ਹੌਸਲਾ ਵਧਾਓਗੇ। ਇਸ ਵਾਰ ਮਾਨ ਸਾਹਿਬ ਨੇ ਨਾਅਰਾ ਦਿੱਤਾ ਕਿ ਆਪਾਂ ਤੇਰਾਂ ਜ਼ੀਰੋ ਕਰਨਾ ਹੈ ਤੇ ਸੰਗਰੂਰ ਵਾਲੇ ਪਿੱਛੇ ਨਾ ਰਹਿ ਜਿਓ। ਐਤਕੀ ਐਤਕੀ ਸਾਰੀਆਂ ਵੋਟਾਂ ਪਾ ਲਿਓ, ਜਿਹੜੇ ਗਿਲੇ ਸ਼ਿਕਵੇ ਨੇ ਬਾਅਦ ਚ ਦੇਖਾਂਗੇ, ਸਾਰੇ ਪੂਰੇ ਕਰ ਦਾਂਗੇ, ਕੋਈ ਚੀਜ਼ ਦੀ ਘਾਟ ਨਹੀਂ ਰਹਿੰਦੀ। ਤੁਸੀਂ ਵੋਟਾਂ ਦੀ ਘਾਟ ਨਾ ਛੱਡਿਓ ਇਸ ਵਾਰ। ਧੰਨਵਾਦ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਚੰਗੀਆਂ ਸੜਕਾਂ ਬਣਾਉਣੀਆਂ ਨੇ, ਅਸੀਂ ਚੰਗੀਆਂ ਡਿਸਪੈਂਸਰੀਆਂ ਬਣਾਉਣੀਆਂ ਨੇ, ਅਸੀਂ ਜੋ ਲੋਕਾਂ ਦੇ ਰੋਜ਼ ਤੇ ਲੋੜੀਂਦੇ ਕੰਮ ਨੇ ਉਹ ਮੁੱਦਿਆਂ ਦੀ ਗੱਲ ਕਰਨੀ ਹੈ। ਭਾਰਤ ਵੱਖ-ਵੱਖ ਧਰਮਾਂ ਦਾ ਦੇਸ਼ ਹੈ। ਉਹਦੇ ਵਿੱਚ ਇੱਕ ਗੁਲਦਸਤੇ ਦੇ ਵਿੱਚ ਵੱਖ-ਵੱਖ ਧਰਮ ਨੂੰ ਗੁਲਦਸਤੇ ਵਿੱਚ ਦੇ ਅਸੀਂ ਸਾਰੇ ਆਪਾਂ ਚਾਹੁੰਦੇ ਹਾਂ ਕਿ ਅਸੀਂ ਸਾਰੇ ਮਿਲ ਕੇ ਪਿਆਰ ਨਾਲ ਰਹੀਏ। ਹਿੰਦੂ, ਮੁਸਲਮ, ਈਸਾਈ, ਸਿੱਖ ਜਿਹੜੇ ਸਾਰੇ ਅਸੀਂ ਚਾਹੁੰਦੇ ਹਾਂ ਸ਼ਾਂਤੀ ਚਾਹੁੰਦੇ ਹਾਂ, ਪਰ ਅਸੀਂ ਇਹ ਨਹੀਂ ਚਾਹੁੰਦੇ ਕਿ ਅਸੀਂ ਇੱਕ ਦੂਜੇ ਨੂੰ ਧਰਮ ਦੇ ਨਾਂ ਤੇ ਲੜਾ ਕੇ ਅਸੀਂ ਆਪਣਾ ਰਾਜ ਕਰੀਏ। ਅੱਜ ਉਹ ਬੀਜੇਪੀ ਕੋਝੀ ਚਾਲ ਚੱਲ ਰਹੀ ਹੈ। ਤੁਸੀਂ ਦੇਖਿਆ ਪਹਿਲਾਂ ਪੰਜਾਬ ਦੇ ਵਿੱਚ ਅੱਜ ਅਕਾਲੀ ਦਲ ਦਾ ਕੀ ਹਾਲ ਹੈ, ਇਹੀ ਹਾਲ ਬੀਜੇਪੀ ਦਾ ਹੋਣਾ ਹੈ। ਅਕਾਲੀ ਦਲ ਵਾਲੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੂੰ ਧਰਮ ਦੇ ਨਾਂ ਤੇ, ਪੰਥ ਦੇ ਨਾਂ।